ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਖੁਰਦ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਮੋਗਾ ਹੀ ਪੈਂਦੇ, ਬਾਈ ਲਾਲੀ ਕੋਲ ਪਹੁੰਚੇ ਆ ਜੀ। ਵਪਾਰ ਦਾ ਕੰਮ ਆ ਬਾਈ ਦਾ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਜਿਹੜਾ ਬੁੱਟਰ ਦੋ ਆ ਜੀ, ਇੱਕ ਬੁੱਟਰ ਕਲਾਂ ਤੇ ਇੱਕ ਬੁੱਟਰ ਖੁਰਦ। ਜਿਹੜਾ ਹਾਈਵੇ ਆ ਤੁਸੀਂ ਦੇਖ ਰਹੇ ਹੋ, ਮੋਗਾ ਤੋਂ ਬਰਨਾਲੇ ਵਾਲਾ ਹਾਈਵੇ ਆ, ਬਿਲਕੁਲ ਬਾਈ ਦੇ ਪਿੰਡ ਦੇ ਨਾਲ ਦੀ ਲੰਘਦਾ ਜੀ। ਬਾਕੀ ਜੇ ਤੁਹਾਨੂੰ ਵੀਡੀਓ 'ਚ ਦਿਸ ਰਿਹਾ ਹੋਵੇ ਗੱਡੀਆਂ ਜਾਂਦੀਆਂ, ਬਿਲਕੁਲ ਨੇੜੇ ਆ ਹਾਈਵੇ। ਜਿਹਨੇ ਆਉਣਾ ਹੋਵੇ ਬਾਕੀ ਬਾਈ ਨਾਲ ਫੋਨ ਤੇ ਕਨੈਕਟ ਕਰ ਲਿਓ, ਸੌਖਾ ਹੀ ਆ ਜੀ ਲੱਭਣਾ ਪਿੰਡ। ਵਪਾਰ ਦਾ ਕੰਮ ਆ, ਬਿਲਕੁਲ ਜਾਇਜ਼ ਰੇਟ ਤੇ ਬਾਈ ਪਸ਼ੂ ਦਿੰਦਾ ਗਾ। ਰੋਜ਼ ਵਾਂਗੂ ਹੀ ਪਸ਼ੂ ਆ ਜਾਂਦੇ ਬਾਈ ਕੋਲ। ਕੱਲ ਵੀ ਬਾਈ ਨੇ ਫੋਨ ਲਾਇਆ ਸੀਗਾ, ਚਾਰ ਨਗ ਸੀਗੇ, ਮੈਥੋਂ ਪਹੁੰਚਿਆ ਨਹੀਂ ਗਿਆ ਬਿਜੀ ਹੋਣ ਕਰਕੇ, ਉਹ ਸੇਲ ਹੋ ਗਏ। ਅੱਜ ਬਾਈ ਨੇ ਤੜਕੇ ਲਾਇਆ, ਦੋ ਨਗ ਨਵੇਂ ਲੈ ਕੇ ਆਇਆ, ਇਹ ਵੀ ਜਾਇਜ਼ ਮੁੱਲ ਤੇ ਦੇ ਦੇਣੇ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਠੀਕ ਹੈ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 7528899646 ਵੀਰੇ।
ਠੀਕ ਹੈ, ਕੱਲ ਵਾਲਾ ਮਾਲ ਵਿਕ ਗਿਆ ਬਾਈ?
ਹਾਂ ਵੀਰੇ, ਕੱਲ ਵਾਲਾ ਵਿਕ ਗਿਆ।
ਆ ਅੱਜ ਨਵੀਆਂ ਆਈਆਂ ਜੀ?
ਹਾਂ, ਦੋਨੇ ਅੱਜ ਹੀ ਆਈਆਂ ਤੜਕੇ।
ਇਹ ਮੁੱਲ ਜਮਾ ਜਾਇਜ਼ ਕਰਨੇ ਅੱਜ ਵੀ?
ਮੁੱਲ ਜਮਾ ਦੇਣ ਲੈਣ ਵਾਲੇ ਕੰਮ ਹੀ ਕਰਨੇ ਆ, ਜਾਇਜ਼ ਹੀ ਹੋਣਗੇ ਬਸ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਜਰਸੀ ਤੋਂ, ਨਗੀਨੇ ਤੋਂ। ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਜਰਸੀ ਕ੍ਰੋਸ ਆ, ਸੂਆ ਦੂਜਾ ਵਾ।
ਠੀਕ ਆ ਜੀ।
ਮਾਲਕਾਂ ਜਿਨ੍ਹਾਂ ਤੋਂ ਲਈ ਉਹ ਕਹਿੰਦੇ ਪਲੂਨ ਦਾ ਆਪਾਂ 16 ਕਿਲੋ ਦੁੱਧ ਚੋਇਆ ਵਾ।
ਦਿਨ ਕਿੰਨੇ ਲੈ ਜੂ ਬਾਈ?
ਬਾਈ ਇੱਕ ਅੱਧਾ ਦਿਨ ਹੀ ਲੈਂਦੇ, ਇਹ ਨਹੀਂ ਪਤਾ ਰਾਤ ਨੂੰ ਸੂ ਪਏ ਬਾਈ।
ਠੀਕ ਆ, ਤੇ ਬਾਈ ਥਣਾਂ ਦੀ?
ਥਣਾਂ ਦੀ ਓਕੇ ਆ, ਮੇਨ ਗੱਲ ਵੀਰੇ ਠੰਡੀ ਠੁੰਡੀ ਬਹੁਤ ਆ ਲੈ।
ਸੀਲ ਸਾਊ ਕਰਮ ਵਾਲੀ ਦਾ ਕੋਈ ਅੰਤ ਹੀ ਨੀਗਾ, ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆ ਜਾਓ। ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੀ ਬੈਠੀ। 16 ਕਿਲੋ ਚੋਇਆ ਵਾ ਬਾਈ?
ਹਾਂ, ਪਲੂਨ ਦਾ ਚੋਇਆ ਵਾ।
16 17 ਕਿਲੋ ਬਾਈ ਕਹਿੰਦਾ ਪਲੂਣ ਦਾ ਚੋਇਆ ਵਾ, ਰੀਜਨਲ ਦੂਜੇ ਸੂਏ ਸੂੰਦੀ ਆ, ਨਵਾਂ ਹਾਣਾ, ਵੱਛਿਆਂ 'ਚ ਹੀ ਪੈਂਦੀ ਆ ਬਾਈ, ਕੋਈ ਆਏ ਨਹੀਂ ਗਾਵਾਂ 'ਚ ਪੈਂਦੀ ਆ। ਬਾਕੀ ਨਗੀਨਾ ਪੀਸ ਆ, ਜਾਤ ਬਰੀਡ ਦੇ ਪੱਖ ਤੋਂ ਵੀ ਚੰਗੀ ਆ, ਵਜਨ ਦੇ ਪੱਖ ਤੋਂ ਵੀ ਚੰਗੀ ਆ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਦੇ, ਹੱਥੀਂ ਚਵਾਈ ਵਾਲਾ ਥਣ ਆ। ਦਿਨ ਪੂਰੇ ਹੀ ਆ ਬਾਈ ਕਹਿੰਦਾ, ਆਥਣੇ ਸੂਪੇ ਜਾਂ ਕੱਲ ਨੂੰ ਸੂਪੇ, ਇੱਕ ਅੱਧਾ ਦਿਨ ਹੀ ਲਊਗੀ। ਕੱਦ ਕਾਠ ਪੂਰਾ ਜੀ, ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨੀਗਾ। ਥਣਾਂ ਦੀ ਓਕੇ ਹੋਊ, ਕੋਈ ਭੂਰ ਛਿੱਟਾ ਨਹੀਂ ਹੋਇਆ, ਬੇਫਿਕਰ ਹੋ ਕੇ ਆ ਜਾਓ, ਚਾਹੇ ਜਵਾਕ ਚੋਈ ਜਾਣ।
ਸੀਲ ਤਾਂ ਲਾਈ ਨਹੀਂ ਆ, ਜੇ ਮਰਜ਼ੀ ਬਹਿ ਲੈ।
ਥਣ ਬਹੁਤ ਸੋਹਣਾ ਹੈ, ਨਿਖੜਵਾਂ ਥਣ। ਬਾਕੀ ਰੰਗ ਰੂਪ ਦੀ ਚੰਗੀ ਆ, ਕੋਈ ਛੋਟੀ ਜਰਸੀ ਨਹੀਂ, ਵੱਡੀ ਜਰਸੀ ਆ ਜੀ। ਮਾਲਕਾਂ ਨੇ ਦੱਸਿਆ ਕਿ ਪਹਿਲੇ ਸੂਏ 16 ਕਿਲੋ ਦੁੱਧ ਚੋਇਆ ਵਾ, ਇਹ ਯਾਰ ਕਿੰਨਾ ਕੁ ਦੇ ਦੂ ਬਾਈ?
ਬਾਈ ਦੇ ਦੂ 17 18 ਕਿਲੋ, ਆਪਾਂ ਤਾਂ ਫੇਰ ਉਹਨਾਂ ਕਹਿ ਕੇ ਹੀ ਦੇਣਾ ਯਾਰ।
17 18 ਦਾ ਬਾਈ ਦੇ ਹੀ ਦੇਊ, ਕਿਉਂਕਿ ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ ਜੀ। ਬੰਨ ਲਈ ਵੀਰ।
ਬਾਕੀ ਵਜਨ ਵਾਲੀ ਆ, ਕੋਈ ਲਿੱਸੀ ਫਿੱਕੀ ਨੀ ਗੀ, ਰੰਗ ਰੂਪ ਦੀ ਚੰਗੀ ਆ, ਕੋਈ ਛੋਟੀ ਜਰਸੀ ਨਹੀਂ, ਪੂਰੀ ਵੱਡੀ ਜਰਸੀ ਆ।
ਮੇਨ ਗੱਲ ਇਹ ਠੰਡੀ ਆ ਬਾਈ।
ਅੱਗੇ ਗਰਮੀ ਦਾ ਮੌਸਮ ਆ ਰਿਹਾ ਤੇ ਗਰਮੀ ਤਾਂ ਕਰਮ ਵਾਲੀਆਂ ਮਨਾਉਂਦੀਆਂ ਹੀ ਨੀ ਗੀਆਂ। ਤੇ ਮੁੱਲ ਬਾਈ ਇਹਦਾ ਜਾਇਜ਼ ਆ ਜਮਾ।
ਮੁੱਲ ਤਾਂ ਯਾਰ ਘਰ ਨੂੰ 45 46 ਕਰ ਲੈਨੇ ਆਪਾਂ।
ਹਾਂਜੀ।
ਆਪਾਂ 40 ਚੋਂ ਮਾਨ ਤਾਨ ਕਰ ਦਾਂਗੇ ਬਾਈ ਯਾਰ।
ਜਮਾ ਜਾਇਜ਼।
ਹਾਂ, ਮਾਨ ਤਾਨ ਕਰ ਦਾਂਗੇ।
ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ। ਬਾਈ ਕਹਿੰਦਾ 40,000 ਚੋਂ ਕੱਲਾ ਮਾਣ ਤਾਣ ਹੀ ਹੋਣਾ, ਬਿਲਕੁਲ ਜਾਇਜ਼ ਮੁੱਲ ਤੇ ਪਸ਼ੂ ਆ ਜੀ। ਜੇ ਮੰਨ ਲਓ ਹੋਰ ਬੰਦੇ ਕੋਲ ਹੁੰਦੇ ਤਾਂ 45 50 ਦੇ ਨੇੜੇ ਤੇੜੇ ਮੰਗਣੇ ਸੀਗੇ। ਜਮਾ ਜਾਇਜ਼ ਮੁੱਲ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਮੁੱਲ ਜਾਇਜ਼ ਹੀ ਹੁੰਦੇ ਬਾਈ ਚ, ਰੂਟੀਨ ਚ ਹੀ ਪਸ਼ੂ ਆਉਂਦੇ ਰਹਿੰਦੇ ਆ। 2 ਨੰਬਰ ਇਹ ਵੀ ਜਰਸੀ, ਇਹਦੀ ਕੀ ਡਿਟੇਲ ਆ ਜੀ?
ਇਹ ਮੂੰਹ ਚਾਰ ਦੰਦ ਦਾ ਬਾਈ, ਪਹਿਲਾ ਸੂਆ ਵਾ।
ਠੀਕ ਆ ਜੀ।
ਇਹਦੇ ਦਿਨ ਪਏ ਆ 5 ਅਜੇ।
ਕਿੰਨਾ ਕੁ ਪਾਜੂ ਬਾਈ?
ਦੁੱਧ ਪਾ ਜੂ ਬਾਈ 16 17 ਕਿਲੋ ਇਹ ਵੀ ਯਾਰ।
ਇਹ ਵੀ ਵੀਰ ਬਾਹਰ ਕੱਢ ਲਈ। ਮੂੰਹ ਤੋਂ ਚਾਰ ਦੰਦ ਆ ਜੀ, ਪਹਿਲਾ ਸੂਆ ਸੂੰਦੀ ਆ, ਦਿਨ ਚਾਰ ਪੰਜ ਪਏ ਆ ਬਾਈ, ਚਾਰ ਪੰਜ ਪਏ ਆ।
ਲੈ ਬੂਥੀ ਦੇਖ ਐਸੀ। ਹਾਂ।
ਬਾਕੀ ਰੰਗ ਰੂਪ ਦੀ ਕਰਮ ਵਾਲੀ ਇਹ ਵੀ ਚੰਗੀ ਆ, ਸੋਹਣਾ ਗੁਲਾਬੀ ਹਵਾਨਾ ਦੇਖ ਸਕਦੇ ਹੋ, ਝੋਲ ਝੂਲ ਹਵਾਨੇ ਚ ਅਜੇ ਪੂਰੀ ਪਈ ਆ। ਚਾਰਾਂ ਪੰਜਾਂ ਦਿਨਾਂ ਤੱਕ ਸੋਹਣਾ ਹਵਾਨਾ ਤਿਆਰ ਕਰ ਲੈਣਾ।
ਠੰਡੀ ਠੁੰਡੀ ਇਹ ਵੀ ਬਹੁਤ ਆ।
ਤੇ ਸੀਲ ਸਾਊ ਦਾ ਕਰਮ ਵਾਲੀ ਦਾ ਇਹ ਵੀ ਅੰਤ ਨਹੀਂ। ਮੇਨ ਗੱਲ ਸੀਲ ਸਾਊ ਦਾ ਥਣਾਂ ਦੀ ਹੁੰਦੀ, ਥਣਾਂ ਦੀ ਡੰਨ ਆ ਬਾਈ।
ਬਾਈ ਥਣਾਂ ਦੀ ਡਨ ਆ, ਬਾਕੀ ਆਪਾਂ ਸੀਲ ਪਸ਼ੂ ਹੀ ਲੈਂਦੇ ਆਪਾਂ, ਗਰਮ ਲੈਂਦੇ ਹੀ ਨਹੀਂ ਆਪ ਹੀ।
ਠੀਕ ਆ ਜੀ। ਬਾਕੀ ਬਾਈ ਥਣਾਂ ਦੀ ਡੰਨ ਆ, ਬਾਈ ਕਹਿੰਦਾ ਮੈਂ ਚੈੱਕ ਕਰਕੇ ਲਿਆਂਦੀ ਆ, ਆਪਦੀ ਚੈੱਕ ਕਰਕੇ ਲੈ ਜਾਓ।
ਲੈ ਦੰਦ ਵੀ ਵੇਖ ਲਾ।
ਦੰਦ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ। ਲਓ ਜੀ, ਓਰੀਜਨਲ ਚਾਰ ਦੰਦ ਆ, ਕੋਈ ਐ ਨੀ ਗਾ ਬਈ ਛੇ ਇਹ ਦੰਦ ਆ, ਓਰੀਜਨਲ ਚਾਰ ਦੰਦ ਆ ਕੇ ਚੈੱਕ ਕਰ ਸਕਦੇ। ਹਵਾਨਾ ਨੇੜੇ ਤੋਂ ਚੈੱਕ ਕਰ ਲਓ, ਸੋਹਣਾ ਝੋਲ ਝੂਲ ਬਹੁਤ ਆ, ਲਿੱਸੀ ਫਿੱਕੀ ਨੀ ਕੋਈ, ਰਾਜੀ ਆ ਚੰਗੀ।
ਬਾਕੀ ਵਜਨ ਵਾਲੀ ਆ, ਐਵੇਂ ਨਾ ਕਿ ਬਾਈ ਛੋਟੀ ਆ।
ਬਾਕੀ 15-16 ਦੁੱਧ ਕਿਲੋ ਕੋਈ ਬਾਹਲਾ ਨੀ ਗਾਂ ਨੂੰ, ਦੁੱਧ ਸੇਵਾ ਦਾ ਹੀ ਹੁੰਦਾ, ਪਰ ਜਿਹੜੇ ਹਿਸਾਬ ਨਾਲ ਬਾਡੀ ਸਟਰਕਚਰ ਆ, ਹਾਈਟ ਆ, 15-16 ਕਿਲੋ ਦੁੱਧ ਤਾਂ ਆਰਾਮ ਨਾਲ ਦੇ ਹੀ ਦੇਊ।
ਦੇ ਦੂ, ਦੇ ਦੂ ਬਾਈ ਯਾਰ।
ਇਹਦਾ ਮੁੱਲ ਬਾਈ ਜਾਇਜ਼ ਆ ਜਮਾ।
ਇਹਦਾ ਹੀ 42,000 ਰੁਪਿਆ, ਇਹ 39 ਦੀ ਦਵਾਂਗੇ ਬਾਈ ਯਾਰ ਆਪਾਂ।
39 ਦੀ ਹਾਂ ਨਾ ਹੋਰ।
ਹਾਂ ਨਾ, 100 ਰੁਪਿਆ ਛੋੜ ਦੇਵਾਂਗੇ ਆਪਾਂ।
ਠੀਕ ਆ, ਜਮਾ ਜਾਇਜ਼ ਮੁੱਲ ਆ 39,000 ਦੀ। ਬਾਈ ਕਹਿੰਦਾ ਹਾਂ ਨਾ, 100 ਰੁਪਿਆ ਛੋੜ ਹੀ ਹੋਣੀ ਆ, ਬਿਲਕੁਲ ਜਾਇਜ਼ ਮੁੱਲ ਆ। ਇੱਕ ਨੰਬਰ ਵਾਲੀ ਦਾ 40,000 ਕੱਲੀ ਛੋੜ ਹੋਣੀ, ਦੂਜੀ ਦਾ 39,000 ਆ। ਬਿਲਕੁਲ ਜਾਇਜ਼ ਰੇਟ ਤੇ ਪਸ਼ੂ ਦੇਣੇ ਆ ਬਾਈ ਨੇ। ਜਿਹੜੇ ਵੀ ਉਹਨੂੰ ਪਸੰਦ ਆਉਂਦੇ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।